ਤਾਂ ਮੇਰੇ ਨਾਲ ਜੁੜ ਰਹੇ ਨੇ ਫੋਨ ਲਾਈਨ ਤੇ ਕਿਸਾਨ ਯੂਨੀਅਨ ਤੋਂ ਕਰਮਜੀਤ ਸਿੰਘ ਸਿੱਧੂਪੁਰ। ਤਾਂ ਪ੍ਰਧਾਨ ਜੀ, ਕੀ ਮਾਮਲਾ ਜਿਹੜਾ ਤੁਸੀਂ ਧਰਨਾ ਲਗਾਇਆ ਸੀ ਪਟਵਾਰਖਾਨੇ ਨੰਗਲੀ ਸਰਕਲ ਦੇ ਪਟਵਾਰੀ ਦੇ ਖਿਲਾਫ?
ਵੇਖੋ ਸਰ, ਇਹਦੇ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਗੱਲ ਇਹ ਆ ਵੀ ਜਿਹੜਾ ਨੰਗਲੀ ਸਰਕਲ ਦਾ ਪਟਵਾਰੀ ਹੈ, ਅੱਜ ਤੱਕ ਨੰਗਲੀ ਦਾ ਸਰਕਲ ਜਿਹੜਾ ਉਹ ਬਹੁਤ ਬਦਨਾਮ ਰਿਹਾ ਵੀ ਇੱਥੇ ਜੋ ਵੀ ਪਟਵਾਰੀ ਲੱਗਦਾ ਉਹ ਬੜੀ ਮੋਟੀ ਰਕਮ ਦੇ ਕੇ ਜਿਹੜਾ ਵਾ ਇੱਥੇ ਉਹਨੂੰ ਜੁਆਇਨਿੰਗ ਮਿਲਦੀ ਆ।
ਜੀ।
ਪਰ ਸਾਡੇ ਵੇਖਣ 'ਚ ਆਇਆ, ਸਾਡੇ ਕੋਲ ਇੱਕ ਇੱਕ ਤਰੀਕ ਦੀ ਸ਼ਿਕਾਇਤ ਇੱਕ ਪਹੁੰਚੀ ਸੀਗੀ ਫੋਰਨ ਤੋਂ, ਆਸਟਰੀਆ ਦੇ ਵਿੱਚੋਂ। ਸਾਡੇ ਪਿੰਡ ਦਾ ਕੋਈ ਨੌਜਵਾਨ ਉੱਥੇ ਗਿਆ ਲੰਮੇ ਸਮੇਂ ਤੋਂ, ਉਹਦਾ ਕੋਈ ਕੋਰਟ ਦਾ ਕੇਸ ਚੱਲਦਾ ਸੀ।
ਜੀ।
ਉਹਨੇ ਇਸ ਪਟਵਾਰੀ ਸਾਹਿਬ ਕੋਲ ਆਪਣੀ ਫਰਦ ਦੀ ਜਿਹੜੀ ਆ ਉਹ ਮੰਗ ਕੀਤੀ ਵੀ ਅਸੀਂ ਇਹ ਫਰਦ ਕਢਾਉਣੀ ਆ। ਇਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਹਦੇ ਕੋਲ ਮੰਗ ਕੀਤਾ ਫਰਦ ਦਾ, ਜਿਹਦੇ ਸਿਰਫ ਫਰਦ ਦਾ ਜੀ।
ਸਿਰਫ ਫਰਦ ਦਾ? ਤੇ ਪਟਵਾਰੀ ਦਾ ਨਾਮ ਕੀ ਹੈ ਜੀ?
ਜਿਹਦੇ ਇਹਦਾ ਪਟਵਾਰੀ ਦਾ ਨਾਮ ਆ ਅਮਿਤ ਬਹਿਲ।
ਅਮਿਤ ਬਹਿਲ ਪਟਵਾਰੀ।
ਹਾਂਜੀ, ਲਿਖਤੀ ਸ਼ਿਕਾਇਤ ਉਹਨੇ ਸਾਨੂੰ ਦਿੱਤੀ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੂੰ, ਜਿਹਦੇ ਵਿੱਚ ਉਹਨੇ ਦੱਸਿਆ ਵੀ ਪੰਜਾਹ ਹਜ਼ਾਰ ਦੀ ਮੰਗ ਕੀਤੀ ਤੇ ਮੇਰੇ ਨਾਲ ਜਿਹੜਾ ਸੌਦਾ ਡਨ ਕੀਤਾ ਉਹ ਪੰਤਾਲੀ ਹਜ਼ਾਰ ਦਾ, ਤੇ ਉਹਦੇ ਵਿੱਚ ਫਰਦ ਤੇ ਨਾਲ ਜਿਹੜਾ ਵਾ ਉਹ ਆਪਣਾ ਇਹਨਾਂ ਨੇ ਸ਼ਿਸ਼ਰਾ ਦੇਣਾ ਸੀ ਉਹਨੂੰ।
ਜੀ। ਜੀ।
ਤੇ ਉਹ ਉਹਨੇ ਮੁੜ ਕੇ ਜਦੋਂ ਸ਼ਿਸ਼ਰੇ ਵਾਸਤੇ ਦੁਬਾਰਾ ਇਹਨਾਂ ਨਾਲ ਸੰਪਰਕ ਸਾਧਿਆ ਵੀ ਤੁਸੀਂ ਫਰਦ ਦੇ ਦਿੱਤੀ, ਮੈਨੂੰ ਸ਼ਿਸ਼ਰਾ ਦਿਓ, ਤੇ ਉਹਦੇ ਵਾਸਤੇ ਇਹਨਾਂ ਨੇ ਉਹਨੂੰ ਕਿਹਾ ਵੀ ਤੂੰ ਡਾਲਰਾਂ ਵਾਲੇ ਮੁਲਕ 'ਚ ਰਹਿਣਾ, ਸਾਨੂੰ ਡਾਲਰਾਂ ਨਾਲ ਪੈਸੇ ਚਾਹੀਦੇ ਆ, ਫਿਰ ਸ਼ਿਸ਼ਰਾ ਦਿੱਤਾ ਜਾਊਗਾ।
ਜੀ।
ਉਹਨੇ ਮਤਲਬ ਉਹਨੂੰ ਇਹਨਾਂ ਨੇ ਲਗਭਗ ਕੋਈ ਦੋ ਮਹੀਨੇ ਇਹਨਾਂ ਨੇ ਹਰਾਸਮੈਂਟ ਕੀਤਾ। ਫਿਰ ਉਹਨੇ ਸਾਡੇ ਕੋਲ ਸ਼ਿਕਾਇਤ ਕੀਤੀ ਵੀ ਮੈਨੂੰ ਇਨਸਾਫ ਦਵਾਇਆ ਜਾਵੇ, ਮੇਰਾ ਜਿਹੜਾ ਕੇਸ ਵਾ ਉਹ ਐ ਮੋੜ ਤੇ ਪਹੁੰਚਿਆ ਤੇ ਸਿਰਫ ਕਾਗਜ਼ਾਂ ਕਰਕੇ ਜਿਹੜਾ ਉਹ ਤਰੀਕਾਂ ਪੈ ਰਹੀਆਂ।
ਜੀ।
ਫਿਰ ਉਸ ਤੋਂ ਬਾਅਦ ਅਸੀਂ ਉਹਨੂੰ ਗੁਜ਼ਾਰਿਸ਼ ਕੀਤੀ ਵੀ ਤੁਸੀਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਓ। ਡੀਸੀ ਸਾਹਿਬ ਦਾ ਨੰਬਰ ਦਿੱਤਾ, ਉਹਨਾਂ ਨੇ ਉਹ ਲਿਖਤੀ ਸ਼ਿਕਾਇਤ ਜਿਹੜੀ ਆ ਫਿਰ ਡੀਸੀ ਸਾਹਿਬ ਨੂੰ ਪਾਈ ਅੰਮ੍ਰਿਤਸਰ ਅੰਮ੍ਰਿਤਸਰ ਨੂੰ।
ਜੀ। ਜੀ।
ਉਹਦੇ ਵਿੱਚ ਡੀਸੀ ਸਾਹਿਬ ਵੱਲੋਂ ਮਤਲਬ ਲਾ ਲਓ ਵੀ ਚਾਰ ਪੰਜ ਦਿਨ ਜਿਹੜਾ ਵਾ ਕੋਈ ਇਸ ਤਰ੍ਹਾਂ ਦੀ ਜਿਹੜੀ ਸੁਣਵਾਈ ਜਾਂ ਕੋਈ ਨਹੀਂ ਕੀਤਾ ਗਿਆ।
ਜੀ।
ਫਿਰ ਮਜਬੂਰਨ ਦੂਜੇ ਪਾਸੇ ਇਹ ਆ ਵੀ ਜਿਹੜਾ ਮਰਾਦਪੁਰੇ ਰਾਮਪੁਰੇ ਦਾ ਜਿਹੜਾ ਪਟਵਾਰੀ ਆ ਉਹ ਵੀ ਉੱਥੇ ਜਾਂਦਾ ਨਹੀਂ। ਇਹਨਾਂ ਦੀ ਇੱਥੋਂ ਬਦਲੀ ਕੀਤੀ ਗਈ ਰੂਟੀਨ ਦੇ ਵਿੱਚ ਤੇ ਇਹਨਾਂ ਨੂੰ ਮਰਾਦਪੁਰੇ ਭੇਜਿਆ ਗਿਆ, ਇਹ ਉੱਥੇ ਵੀ ਨਹੀਂ ਪਹੁੰਚੇ ਮਰਾਦਪੁਰੇ ਵੀ। ਉੱਥੇ ਪਿਛਲੇ ਸਮੇਂ 'ਚ ਜਿਹੜਾ ਲੋਕਾਂ ਦੀ ਗੜੇਮਾਰੀ ਦਾ ਮੁਆਵਜ਼ਾ ਬਣਿਆ ਵਾ ਉਹ ਇਹਨਾਂ ਦੇ ਸਾਈਨਾਂ ਦੇ ਨਾਲ ਕੰਮ ਚੱਲਣਾ ਅੱਗੇ, ਤੇ ਕਿਸਾਨਾਂ ਨੇ ਇਸ ਵਕਤ ਨਵੇਂ ਸਿਰਿਓਂ ਫਸਲ ਬੀਜਣੀ ਆ, ਉਹਨਾਂ ਨੂੰ
ਜੀ, ਮਤਲਬ ਗਿਰਦਾਵਰੀ ਦੇ ਕੰਮਾਂ ਦੇ ਵਿੱਚ ਵੀ ਅੜਚਣਾ ਪਾ ਰਹੇ ਆ ਪਟਵਾਰੀ।
ਅੜਚਣਾ ਪਈਆਂ ਦੀ ਜਦੋਂ ਇਹਨੇ ਜੁਆਇਨਿੰਗ ਨਹੀਂ ਕੀਤੀ ਉੱਥੇ ਜਾ ਕੇ।
ਤੇ ਇਹ ਤਬਾਦਲਾ ਸ਼ਿਕਾਇਤ ਤੋਂ ਬਾਅਦ ਡੀਸੀ ਸਾਹਿਬ ਵੱਲੋਂ ਕੀਤਾ ਗਿਆ ਸੀ ਕਿ ਰੂਟੀਨ ਤਬਾਦਲਾ ਹੋਇਆ ਇਹਨਾਂ ਦਾ?
ਨਹੀਂ, ਰੂਟੀਨ ਤਬਾਦਲਾ ਕੀਤਾ ਗਿਆ ਜੀ, ਰੂਟੀਨ ਤਬਾਦਲਾ। ਪਰ
ਅੱਛਾ, ਸ਼ਿਕਾਇਤ ਜਿਹੜਾ ਉਹ ਸੈਪਰੇਟ ਸੀਗਾ।
ਹਾਂਜੀ, ਉਹ ਸੈਪਰੇਟ ਸੀਗਾ। ਫਿਰ ਅੱਜ ਅਸੀਂ ਕੱਲ ਐਲਾਨ ਕੀਤਾ ਸੀਗਾ ਜਥੇਬੰਦੀ ਵੱਲੋਂ ਵੀ ਪਟਵਾਰੀ ਸਾਹਿਬ ਆਪੋ ਆਪਣੀ ਥਾਂ ਤੇ ਜੁਆਇਨਿੰਗ ਕਰਨ, ਤੇ ਨਹੀਂ ਤੇ ਮਜਬੂਰਨ ਸਾਨੂੰ ਜਿਹੜਾ ਵਾ ਉਹ ਧਰਨਾ ਮੁਜ਼ਾਹਰਾ ਕਰਨਾ ਪਊ, ਕਿਉਂਕਿ ਲੋਕ ਸ਼ਹਿਰ ਦੇ ਲਾਗੇ ਖੇਤਰ ਵਾ ਨੰਗਲੀ ਵੀ ਤੇ ਮੁਰਾਦਪੁਰਾ ਰਾਮਪੁਰਾ ਵੀ।
ਲੋਕਾਂ ਦੀ ਖੱਜਲ ਖੁਆਰੀ ਨੂੰ ਤੁਸੀਂ ਰੋਕਣ ਲਈ ਇਹ ਉਪਰਾਲਾ ਕਰਨ ਕੀਤਾ ਸੀ।
ਇਹ ਉਪਰਾਲਾ ਕੀਤਾ। ਹਾਂਜੀ ਹਾਂਜੀ।
ਤਾਂ ਹੁਣ ਅੱਜ ਕੀ ਮੌਕੇ ਤੇ ਮੁੱਕੀ ਜਦੋਂ ਤੁਸੀਂ ਅੱਜ ਇਕੱਠੇ ਹੋਏ ਸਾਰੇ ਆਪਣੇ ਸਾਥੀਆਂ ਨਾਲ?
ਤੇ ਉਹ ਅੱਜ ਸਾਡੀ ਜਥੇਬੰਦੀ ਵੱਲੋਂ ਇਹ ਮੰਗ ਸੀਗੀ ਕਿ ਇਹਦੇ ਉੱਤੇ ਜਿਹੜਾ ਵਾ ਭ੍ਰਿਸ਼ਟਾਚਾਰੀ ਦਾ ਮੁਕੱਦਮਾ ਦਰਜ ਕੀਤਾ ਜਾਵੇ ਤੇ ਜਿਹੜਾ ਜਿਹੜਾ ਵੀ ਇੱਥੇ ਕੋਈ ਪਟਵਾਰੀ ਦੀ ਜਿਹਦੀ ਜੁਆਇਨਿੰਗ ਇੱਥੋਂ ਨੰਗਲੀ ਦੀ, ਉਹਨੂੰ ਨੰਗਲੀ ਕੀਤੀ ਜਾਵੇ। ਇਹਦੀ ਥਾਂ ਦੇ ਉੱਤੇ ਕੋਈ ਹੋਰ ਪਟਵਾਰੀ ਜੇ ਨਹੀਂ ਜਾਣਾ ਚਾਹੁੰਦਾ ਮੁਰਾਦਪੁਰੇ, ਕਿਸੇ ਹੋਰ ਪਟਵਾਰੀ ਨੂੰ ਜਿਹੜਾ ਵਾ ਉਹ ਵਾਧੂ ਇੰਚਾਰਜ ਦੇ ਕੇ ਉੱਥੋਂ ਦਾ ਵਾਧੂ, ਤੇ ਉਹ ਜਿਹੜਾ ਵਾ ਲੋਕਾਂ ਦੀ ਖੱਜਲ ਖੁਆਰੀ ਬੰਦ ਕੀਤੀ ਜਾਵੇ।
ਇਹ ਪਟਵਾਰੀ ਦੇ ਡੀਸੀ ਸਾਹਿਬ ਦੇ ਹੁਕਮਾਂ ਦੇ ਖਿਲਾਫ ਹਾਈ ਕੋਰਟ ਵੀ ਚਲਾ ਗਿਆ ਨਾ ਬਹਿਲ।
ਹਾਂਜੀ ਹਾਂਜੀ, ਇਹਨਾਂ ਨੇ ਮਤਲਬ ਇਹ ਵੇਖੋ ਇਹ ਕਿੱਡੀ ਵੱਡੀ ਹੈਰਾਨਗੀ ਦੀ ਗੱਲ ਵਾ ਵੀ ਜੇ ਰੂਟੀਨ ਦੇ ਵਿੱਚ ਬਦਲੀ ਕੀਤੀ ਹੈ ਡੀ ਸਾਹਿਬ ਨੇ ਤੇ ਉਹਨਾਂ ਨੇ ਹੁਕਮਾਂ ਨੂੰ ਚੈਲੰਜ ਕਰਨ ਵਾਸਤੇ ਕੋਰਟ ਤੱਕ ਗਏ ਆ, ਜਦੋਂ ਕਿ ਇਹ ਗੱਲ ਸਾਫ਼ ਸਿੱਧ ਕਰ ਦਿੰਦੀ ਇਹ ਗੱਲ ਵੀ ਕਿੱਡਾ ਵੱਡਾ ਭ੍ਰਿਸ਼ਟ ਅਫਸਰ ਹੋਊਗਾ ਇਹ, ਜਿਹੜਾ ਕਿ ਇੱਥੋਂ ਜਿਹੜਾ ਜਿਹਨੇ ਨੌਕਰੀ ਕਰਨੀ ਉਹ ਤੇ ਕਿਤੇ ਵੀ ਕਰ ਸਕਦਾ, ਪਰ ਕਿੰਨਾ ਜ਼ਿਆਦਾ ਕਿਤੇ ਵੀ ਕਰ ਸਕਦਾ, ਕਿਤੇ ਵੀ ਸਰਕਲ 'ਚ ਕਰ ਸਕਦਾ।
ਬਿਲਕੁਲ, ਜਿਹਨੇ ਨੌਕਰੀ ਸਾਫ਼ ਸੁਥਰੀ ਕਰਨੀ ਉਹ ਕਿਤੇ ਵੀ ਕਰ ਸਕਦਾ, ਕੋਈ ਵੀ ਸਰਕਲ 'ਚ ਕਰ ਸਕਦਾ।
ਫਿਰ ਉਹ ਵੀ ਸ਼ਹਿਰ ਦੇ ਨਾਲ ਲੱਗਦਾ ਸਰਕਲ ਆ, ਕੋਈ ਦੂਰ ਦਾ ਸਰਕਲ ਨਹੀਂ, ਪਰ ਕਿੰਨੀ ਮੋਟੀ ਕਮਾਈ ਇੱਥੋਂ ਹੁੰਦੀ ਹੋਊਗੀ ਜਿਹੜਾ ਇੱਥੋਂ ਇਹ ਜਾਣ ਨੂੰ ਰਾਜੀ ਨਹੀਂ ਆ।
ਇਹ ਕਿੰਨੇ ਸਮੇਂ ਤੋਂ ਤਾਇਨਾਤ ਸੀ ਇਹ ਪਟਵਾਰੀ?
ਨਹੀਂ, ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਜੀ।
ਅੱਛਾ, ਤੇ ਹੋਰ ਇਹ ਸਿੰਗਲ ਸ਼ਿਕਾਇਤ ਹੈ ਜੀ ਕਿ ਹੋਰ ਵੀ ਭ੍ਰਿਸ਼ਟਾਚਾਰ ਦੀਆਂ ਇਹਦੇ ਖਿਲਾਫ ਕਾਫੀ ਸ਼ਿਕਾਇਤਾਂ?
ਨਹੀਂ, ਇਹ ਮਤਲਬ ਵੇਖੋ ਸ਼ਿਕਾਇਤਾਂ ਤੇ ਕਾਫੀ ਨੇ, ਪਰ ਜਦੋਂ ਕੋਈ ਲਿਖਤੀ ਕਰੇ ਨਾ ਸ਼ਿਕਾਇਤ ਜੀ, ਉਹ ਸ਼ਿਕਾਇਤ ਦਾ ਆਧਾਰ ਹੁੰਦਾ।
ਜੀ ਜੀ
ਸ਼ਿਕਾਇਤਾਂ ਦੇ ਮਤਲਬ ਇਹ ਦੋ ਦੋ ਮਰਲਿਆਂ ਦੇ ਉੱਤੋਂ ਵੀ ਜਿਹੜਾ ਵਾ ਉਹ ਇਹ ਹਜ਼ਾਰਾਂ ਰੁਪਈਆਂ ਦੇ ਵਿੱਚ, ਮਤਲਬ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ ਤੇ ਇਹਨਾਂ ਵਾਸਤੇ ਮਾਮੂਲੀ ਗੱਲ ਵਾ ਇੱਕ ਫਰਦ ਲਾਉਣ ਦਾ, ਹਨਾ।
ਜੀ
ਪਰ ਕੋਈ ਲਿਖਤੀ ਸ਼ਿਕਾਇਤ ਜਦੋਂ ਕਰੇ, ਅੱਜ ਕੱਲ੍ਹ ਹਰ ਕੋਈ ਥੋੜ੍ਹਾ ਜਿਹਾ ਸੰਕੋਚ ਕਰਦਾ ਵੀ ਮੇਰਾ ਵੈਰ ਵਿਰੋਧ ਬਣ ਜਾਊਗਾ, ਮੈਂ ਲਿਖਤੀ ਸ਼ਿਕਾਇਤ ਨਹੀਂ ਕਰਨੀ।
ਜੀ
ਪਰ ਕਿਸੇ ਨੂੰ, ਕਈਆਂ ਨੂੰ ਇਹਨਾਂ ਨੇ ਇੰਨਾ ਜ਼ਿਆਦਾ ਖੱਜਲ ਖਰਾਬ ਕੀਤਾ ਵਾ ਵੀ ਜਿਹੜੇ ਮਜਬੂਰਨ ਹੁਣ ਇਹਦੇ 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 ਉੱਤੇ ਸਾਨੂੰ ਇਹ ਪਤਾ ਲੱਗਾ ਜੀ, ਅੱਜ ਤੋਂ ਪਹਿਲਾਂ ਵੀ ਵਿਜੀਲੈਂਸ ਦੇ ਘੇਰੇ 'ਚੋਂ ਆਇਆ, ਇਹਨੂੰ ਪਟਵਾਰ ਯੂਨੀਅਨ ਨੇ ਬਚਾਇਆ ਵਾ ਪਹਿਲਾਂ ਵੀ।
ਜੀ।
ਇਹਦੇ ਉੱਤੇ ਕਈ ਸ਼ਿਕਾਇਤਾਂ ਹੋਰ ਵੀ ਹੋਈਆਂ ਅਮਿਤ ਬਹਿਲ ਦੇ ਉੱਤੇ। ਹਰ ਵਾਰੀ ਪਟਵਾਰ ਯੂਨੀਅਨ ਜਿਹੜੀ ਇਹਨੂੰ ਬਚਾ ਕੇ ਲੈ ਕੇ ਜਾਂਦੀ ਆ, ਪਰ
ਤੁਹਾਡੇ ਕਹਿਣ ਮੁਤਾਬਕ ਕਿ ਸਿਰੇ ਦਾ ਭ੍ਰਸ਼ਟ ਪਟਵਾਰੀ ਹੈ।
ਹਾਂ ਬਿਲਕੁਲ ਸਿਰੇ ਦਾ ਭ੍ਰਿਸ਼ਟ ਪਟਵਾਰੀ ਆ ਜੀ।
ਤਾਂ ਹੁਣ ਅਗਲਾ ਕੀ ਰੁਖ ਹੋਏਗਾ ਜੇ ਸੁਣਵਾਈ ਨਾ ਹੋਈ ਉਸ ਜਿਹੜਾ ਐਨ ਆਰ I ਪਰਿਵਾਰ?
ਅਸੀਂ ਇਹਨਾਂ ਨੂੰ ਹੁਣ ਟਾਈਮ ਦਿੱਤਾ ਅੱਜ ਜੀ ਇੱਥੋਂ ਵੀ ਤੇਰਾਂ ਤਰੀਕ ਤੱਕ ਜਿਹੜਾ ਵਾ ਉਹ ਇਹਦੇ ਉੱਤੇ ਕਾਰਵਾਈ ਕਰੋ, ਨਹੀਂ ਤੇ ਚੌਦਾਂ ਤਰੀਕ ਤੋਂ ਅਣਮਿੱਥੇ ਸਮੇਂ ਲਈ ਫਿਰ ਅਸੀਂ ਜਿਹੜਾ ਵਾ ਪਟਵਾਰਖਾਨਾ ਵੀ ਬੰਦ ਰੱਖਾਂਗੇ ਤੇ ਜਿਹੜਾ ਰੋਡ ਵਾ ਪਟਵਾਰਖਾਨੇ ਦੇ ਸਾਹਮਣਾ ਉਹ ਵੀ ਜਾਮ ਰੱਖਾਂਗੇ ਜੀ।
ਧੰਨਵਾਦ ਜੀ R BHARAT ਨਾਲ ਗੱਲਬਾਤ ਕਰਨ ਲਈ।
ਮਿਹਰਬਾਨੀ ਸਰ।